ਤੁਸੀਂ ਸਿਆਣਿਆਂ ਦੀ ਇਹ ਕਹਾਵਤ ਸੁਣੀ ਹੋਣੀ ਆ ਵੀ ਕਿਸੇ ਦੇ ਮਗਰ ਲੱਗ ਕੇ ਆਪਣੇ ਫੰਗ ਨਹੀਂ ਫੂਕੀ ਦੇ। ਕਹਿੰਦੇ ਇੱਕ ਚਿੜੇ ਦੀਆਂ ਦੋ ਘਰ ਵਾਲੀਆਂ ਸੀਗੀਆਂ, ਦੋ ਚਿੜੀਆਂ ਜਾਣੀ ਮਤਲਬ। ਉਹ ਚਿੜਾ ਦੋਨਾਂ ਨੂੰ ਮਤਲਬ ਪਿਆਰ ਕਰਦਾ, ਪਰ ਜਿਹਨੂੰ ਵੱਧ ਪਿਆਰ ਕਰਿਆ ਕਰੇ, ਜਿਹਨੂੰ ਵੱਧ ਬੁਲਾਇਆ ਕਰੇ, ਦੂਜੀ ਖਿਜਿਆ ਕਰੇ। ਸੌਕਣਾ ਸੌਕਣਾ ਸੀਗੀਆਂ। ਇੱਕ ਦਿਨ ਇੱਕ ਚਿੜੀ ਨਾ ਕਿਸੇ ਲਲਾਰੀ ਦਾ ਤਸਲੇ 'ਚ ਲਾਲ ਰੰਗ ਘੋਲਿਆ। ਉਹ ਚਿੜੀ ਉਹ 'ਚ ਪਾਣੀ ਪੀਣ ਲੱਗੀ ਹੋਈ, ਡੁਬਕੀ ਲਾਈ ਐ ਨਹਾਇਆ ਹੀ। ਉਹ ਜਦੋਂ ਲਾਲ ਰੰਗ 'ਚ ਉਹ ਲਾਲ ਗਲਾਲ ਹੋ ਗਈ, ਉਹਨੂੰ ਰੰਗ ਚੜ ਗਿਆ। ਉਹ ਚਿੜੇ ਨੂੰ ਬੜੀ ਵਧੀਆ ਲੱਗਿਆ ਕਰੇ। ਚਿੜਾ ਕਿਹਾ ਕਰੇ, ਜਿੱਦਣ ਦੀ ਤੂੰ ਲਾਲ ਗਲਾਲ ਜੀ ਹੋਈ ਆ, ਮੈਨੂੰ ਸੋਹਣੀਓ ਬਹੁਤ ਲੱਗਦੀ ਆ। ਚਿੜਾ ਉਹਨੂੰ ਵੱਧ ਪਿਆਰ ਕਰਿਆ ਕਰੇ, ਵੱਧ ਉਹਨੂੰ ਬੁਲਾਇਆ ਕਰੇ, ਦੂਜੀ ਖਿਜਿਆ ਕਰੇ। ਉਹਦੇ ਮਨ 'ਚ ਆਏ ਵੀ ਕਿੱਦਣ ਮੈਂ ਇਹਦੇ ਵਰਗੀ ਹੋ ਜਾ, ਮੈਂ ਵੀ ਲਾਲ ਗਲਾਲ ਹੋ ਜਾ। ਇੱਕ ਦਿਨ ਉਹ ਉਹਨੂੰ ਪੁੱਛਦੀ ਬਹਿ ਕੇ, ਕਹਿੰਦੀ, ਭੈਣੇ ਤੂੰ ਆ ਰੰਗ ਕਿੱਥੋਂ ਚਾੜਿਆ? ਹੁਣ ਜਦੋਂ ਸੌਕਣਾ ਉਹ ਇੱਕ ਦੂਜੇ ਨੂੰ ਸਹੀ ਰਾਇ ਨਹੀਂ ਦਿੰਦੀਆਂ। ਉਹ ਦੂਜੀ ਨੂੰ ਕਹਿੰਦੀ ਕਹਿੰਦੀ ਮੈਂ ਤਾਂ ਇੱਕ ਮਾਤਾ ਦੀ ਭੱਠ ਸੀਗੀ, ਭੱਠ ਦੇ ਉੱਤੇ ਲਾਟਾਂ ਚੱਲਦੀਆਂ ਸੀ ਲਾਲ ਗਲਾਲ ਜਿਹੇ ਭਾਂਬੜ ਨਿਕਲਦੇ ਸੀ, ਕਹਿੰਦੀ ਉਹਦੇ ਉੱਤੇ ਜੀ ਲੰਘ ਗਈ, ਉਹ ਲਾਲੀ ਜੀ ਮੈਨੂੰ ਚੜ ਗਈ, ਕਹਿੰਦੀ ਮੈਂ ਲਾਲ ਗਲਾਲ ਹੋ ਗਈ। ਉਹ ਦੂਜੀ ਉਹਦੇ ਮਗਰ ਲੱਗ ਕੇ ਨਾ ਕਿਤੇ ਉਹਨੇ ਭੱਠੀ ਲੱਭੀ ਜਾਣੀ ਭੱਠ ਜਿੱਥੇ ਐ ਵੱਧ ਲਾਟਾਂ ਨਿਕਲਦੀਆਂ, ਵੀ ਮੈਂ ਵੀ ਲਾਲ ਹੋ ਜਾ ਆਪਣੀ ਦੂਈ ਉਹਦੇ ਵਾਂਗੂ, ਸੌਕਣ ਵਾਂਗੂ, ਭੈਣ ਵਾਂਗੂ। ਉਹਦੇ ਉੱਤੇ ਜੀ ਜਦੋਂ ਲੰਘੀ ਨਾ ਅੱਗ ਦੇ ਉੱਤੇ ਜੀ, ਉਹਨੂੰ ਲਾਲੀ ਥੋੜੋ ਚੜ੍ਹਨੀ ਸੀ, ਅੱਗ ਨੇ ਉਹਦੇ ਦੂਜੇ ਜਿਹੜੇ ਪਹਿਲੇ ਫੰਗ ਜੇ ਸੀ, ਉਹਨੇ ਸੇਕ ਨੇ ਉਹਦੇ ਉਹ ਵੀ ਫੰਗ ਫੂਕ ਤੇ, ਉਹ ਪਹਿਲਾਂ ਨਾਲੋਂ ਵੀ ਭੱਦੀ ਹੋ ਗਈ। ਹੁਣ ਉਹਨੂੰ ਚਿੜਾ ਜਿਹੜਾ ਪਹਿਲਾਂ ਬੁਲਾਉਂਦਾ ਸੀ ਉਹ ਵੀ ਨਹੀਂ ਬੁਲਾਉਂਦਾ ਹੈਗਾ। ਹੈ ਤਾਂ ਜਾਣੀ ਵੀ ਮਤਲਬ ਸਿਆਣੇ ਕਹਿੰਦੇ ਹੁੰਦੇ ਵੀ ਕਿਸੇ ਦੇ ਮਗਰ ਲੱਗ ਕੇ ਨਾ ਆਪਣੇ ਫੰਗ ਨਹੀਂ ਫੂਕੀ ਦੇ, ਆਪਣਾਪਣ। ਅੱਜ ਕੱਲ ਨਾ ਇਹ ਚੱਲਦਾ ਵੀ ਇੱਕ ਦੂਜੇ ਤੋਂ ਸੋਹਣਾ ਲੱਗਾ ਮੈਂ, ਬੰਦੇ ਆਪਣਾ ਨੂੰ ਸਵਾਰਨ ਲੱਗਿਆ, ਕੁੜੀਆਂ ਰੋਜ਼ ਬਿਊਟੀ ਪਾਰਲਰ ਹੈ। ਪਰ ਕਹਿੰਦੇ ਹੁੰਦੇ ਆ ਜੋ ਮਹਾਰਾਜ ਨੇ ਰੂਪ ਚਾੜਤਾ ਉਹਦੇ ਵਰਗੀ ਰੀਸ ਨਹੀਂ। ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਕਹਿੰਦੇ ਰੰਗ ਚਾੜਿਆ ਨਹੀਂ ਚੜਦੇ ਹੁੰਦੇ, ਉਹਦੇ ਚਾੜੇ ਹੀ ਚੜਦੇ ਹੁੰਦੇ। ਕਿਸੇ ਦੇ ਮਗਰ ਲੱਗ ਕੇ ਆਪਣੇ ਫੰਗ ਨਹੀਂ ਫੂਕਣੇ ਚਾਹੀਦੇ। ਗੱਲ ਸਮਝ ਆ ਗਈ, ਸ਼ੇਅਰ ਕਰਿਓ ਯਾਰ।